एक ही तीर्थ है हिंद में यात्रा के लिए, कटवाए बाप ने बेटे जहां खुदा के लिए। ਕਿਸੇ ਕਵੀ ਨੇ ਬੜਾ ਸੋਹਣਾ ਲਿਖਿਆ ਸੀ ਕਿ ਚੁੰਮ ਚੁੰਮ ਰੱਖੋ ਨੀ ਇਹ ਕਲਗੀ ਜੁਝਾਰ ਦੀ, ਫੁੱਲਾਂ ਨਾਲ ਗੁੰਦੋ ਲੜੀ ਹੀਰਿਆਂ ਦੇ ਹਾਰ ਦੀ। ਇਹ ਜੰਗ ਇਸੇ ਕਰਕੇ ਲਾਸਾਨੀ ਸੀ, ਨਾ ਇਹ ਸ਼ਹਾਦਤ ਜਰ ਦੇ ਲਈ ਹੋਈ ਹੈ, ਨਾ ਜ਼ਮੀਨ ਦੇ ਲਈ, ਨਾ ਜੋਰੂ ਦੇ ਲਈ। ਜਦੋਂ ਔਰੰਗਜ਼ੇਬ ਦਾ ਰਾਜ ਆਇਆ, ਬਾਬਰ ਤੋਂ ਸਟਾਰਟ ਹੋ ਕੇ ਜਦੋਂ ਤੱਕ ਔਰੰਗਜ਼ੇਬ ਆਇਆ ਤਾਂ ਉਹ ਰਾਜ ਬਹੁਤ ਜ਼ਿਆਦਾ ਅੱਗੇ ਫੈਲ ਚੁੱਕਿਆ ਸੀ, ਬਹੁਤ ਵੱਡੀ ਤਾਕਤ ਬਣ ਚੁੱਕਿਆ ਸੀ ਔਰੰਗਜ਼ੇਬ। ਵੀ ਉਹ ਮਾਹੌਲ ਕਿਹੋ ਜਿਹਾ ਹੋਣਾ, ਇੱਕ ਪਾਸੇ ਦਸ ਲੱਖ, ਪਤਾ ਵੀ ਸਾਹਮਣੇ ਮੌਤ ਖੜੀ ਹੈ। ਕਹਿੰਦੇ ਬਾਬਾ ਅਜੀਤ ਸਿੰਘ ਜੀ ਨੂੰ ਇੰਨੇ ਤੀਰ ਲੱਗੇ, ਉਹ ਦੇਖ ਕੇ ਬਾਬਾ ਜੁਝਾਰ ਸਿੰਘ ਜੀ ਨੂੰ ਡਰ ਆਉਣ ਦੀ ਜਗ੍ਹਾ ਉਹਨਾਂ ਦੇ ਹੌਸਲੇ, ਜੋਸ਼ ਆ ਗਿਆ ਕਿ ਪਿਤਾ ਜੀ ਮੈਨੂੰ ਵੀ ਭੇਜੋ ਹੁਣ।
ਜੋਸ਼ ਵਧਿਆ ਜਿਸੇ ਤਰ੍ਹਾਂ ਮੈਂ ਆਪਣੇ ਗੀਤ ਦੇ ਵਿੱਚ ਕਿਹਾ, ਪਿਤਾ ਜੀ ਮੈਂ ਲਾਡਲਾ ਜੁਝਾਰ ਬੋਲਦਾ, ਜੰਗ ਵਿੱਚ ਜਾਣ ਲਈ ਤਿਆਰ ਬੋਲਦਾ। ਪਿਤਾ ਜੀ ਮੈਂ ਲਾਡਲਾ ਜੁਝਾਰ ਬੋਲਦਾ, ਜੰਗ ਵਿੱਚ ਜਾਣ ਲਈ ਤਿਆਰ ਬੋਲਦਾ। ਜਦੋਂ ਦੀ ਮੈਂ ਵੇਖੀ ਲਾਸ਼ ਵੱਡੇ ਵੀਰ ਦੀ, ਰਗਾਂ ਵਿੱਚ ਜਾਂਦਾ ਮੇਰੇ ਖੂਨ ਖੋਲਦਾ। ਪਿਤਾ ਜੀ ਮੈਂ ਲਾਡਲਾ ਜੁਝਾਰ ਬੋਲਦਾ, ਜੰਗ ਵਿੱਚ ਜਾਣ ਲਈ ਤਿਆਰ ਬੋਲਦਾ, ਲਾੜੀ ਮੌਤ ਨੂੰ ਵਿਆਹੁਣ ਲਈ ਤਿਆਰ ਬੋਲਦਾ। ਸਿੰਘਾਂ ਨੇ ਸ਼ਹੀਦੀਆਂ ਪਾਲੀਆਂ, ਕਿੰਨੇ ਖੜੇ ਖੋਪੜ ਲਾਏ ਗਏ ਸਾਡੇ ਸਿੰਘਾਂ ਦੇ। ਉਹਨਾਂ ਨੇ ਸਾਡੇ ਆਪਣੇ ਵਾਸਤੇ ਕੁਝ ਨਹੀਂ ਕੀਤਾ ਸਰਦਾਰਾਂ ਨੇ, ਇਸ ਦੇਸ਼ ਵਾਸਤੇ ਕੀਤਾ। ਕੰਗਣਾ ਤੂੰ ਸਰਦਾਰਾਂ ਨੂੰ ਅੱਤਵਾਦੀ ਦੱਸਦੀ ਏ, ਤੂੰ ਸਾਡੇ ਕਿਰਦਾਰਾਂ ਉੱਤੇ ਉਂਗਲ ਚੱਕਦੀ ਏ। ਤੂੰ ਕੀ ਜਾਣੇ ਸਰਦਾਰਾਂ ਦੇ ਕਿਰਦਾਰਾਂ ਨੂੰ ਚੱਲੀਏ, ਜਦ ਕੁਰਸੀ ਹੋਵੇ ਥੱਲੇ ਤਾਂ ਪੱਬ ਬੋਚ ਬੋਚ ਚੱਲੀਏ।
ਤੁਸੀਂ ਮਸ਼ੀਨ ਆਪਰੇਟ ਕਰਦੇ ਆ, ਜਿੱਦਾਂ ਆਪਣੇ ਪੱਲਿਓਂ ਸਾਰੇ ਪੈਸੇ ਖਰਚ ਰਹੇ ਆ, ਹੁਣ ਵੀ ਤੁਸੀਂ ਡਿਊਟੀ ਤੋਂ ਹੀ ਆਏ ਆ, ਤਾਂ ਕਦੇ ਘਰ ਦੇ ਨਹੀਂ ਕਹਿੰਦੇ ਵੀ ਪੱਲਿਓਂ ਪੈਸੇ ਖਰਚ ਕਰੀ ਜਾ ਰਹੇ ਆ?
ਹਾਂਜੀ, ਕਾਫੀ ਚਿਰ ਪਹਿਲਾਂ ਕੇਸ ਆ ਕਟਾ ਕੇ ਰੱਖੇ ਨੇ ਕੇਸ ਆਪਣੇ।
ਅੱਛਾ ਜੀ।
ਹਾਂਜੀ ਹਾਂਜੀ।
ਹਾਂ।
ਪਰ ਫਿਰ ਮੈਨੂੰ ਜਦੋਂ ਕਰੋਨਾ ਟਾਈਮ ਆਇਆ, ਉਸ ਟਾਈਮ ਬਈ ਮਨ ਦੇ ਵਿੱਚ ਬੜਾ ਆਇਆ ਕਿ ਬਈ ਜਿਵੇਂ ਹੁਣ ਦੁਨੀਆ ਖਤਮ ਹੋਣ ਵਾਲੀ ਹੈ।
ਅੱਛਾ।
ਬਾਹਰ ਨਿਕਲਦੇ ਪੁਲਿਸ ਡੰਡੇ ਮਾਰਦੀ ਸੀ ਤੇ ਅੰਦਰ ਬੈਠਦੇ ਸੀ ਟੀਵੀ ਤੇ ਚੌਵੀ ਘੰਟੇ ਕਰੋਨਾ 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 ਚੱਲਦਾ ਸੀ। ਤੇ ਫਿਰ ਆਪਾਂ ਡੀਮੋਟੀਵੇਸ਼ਨ ਨੂੰ ਆਪਣੇ ਆਪ ਪਰਮਾਤਮਾ ਨੇ ਲੜ ਲਾਇਆ, ਪਾਠ ਵਗੈਰਾ ਕਰਨ ਲੱਗੇ, ਨਿਤਨੇਮ ਦੇ ਨਾਲ ਜੁੜੇ। ਫਿਰ ਉਸ ਤੋਂ ਬਾਅਦ ਜੋ ਕਰੋਨਾ ਖਤਮ ਹੋਇਆ, ਮੈਂ ਦੋ ਹਜ਼ਾਰ ਇੱਕੀ ਦੇ ਵਿੱਚ ਜਾ ਕੇ ਹਰਿਮੰਦਰ ਸਾਹਿਬ ਜਾ ਕੇ, ਮੇਰਾ ਪਰਿਵਾਰ, ਮੇਰੀ ਵਾਈਫ ਤੇ ਮੈਂ ਦੋਵੇਂ ਸੀ, ਅੰਮ੍ਰਿਤ ਛਕ ਕੇ ਆਏ। ਚੱਲਦਾ ਸੀ ਪਹਿਲਾਂ, ਉਹ ਲਿਖਦਾ ਸੀ, ਪਰ ਮੈਂ ਉਹ ਫਿਰ ਸਾਰਾ ਕੁਝ ਚੱਕ ਕੇ ਆਪਣਾ ਸਾਈਡ 'ਤੇ ਕਰਤਾ ਜੀ।
ਅੱਛਾ ਜੀ।
ਉਸ ਤੋਂ ਬਾਅਦ
ਅੱਛਾ, ਪਹਿਲਾਂ ਪਹਿਲਾਂ ਦੂਜੇ ਗੀਤ ਜਿੱਦਾਂ ਕੁੜੀ ਮੁੰਡੇ ਦੀ ਆਸ਼ਕੀ ਬਾਰੇ ਹੈ।
ਹਾਂਜੀ ਹਾਂਜੀ, ਇਹ ਚੀਜ਼ਾਂ ਰੋਮਾਂਟਿਕ ਗਾਣੇ ਕਹਿੰਦੇ ਲਿਖਣੇ, ਇਹ ਚੀਜ਼ਾਂ ਲਿਖੀਆਂ ਮੈਂ, ਪਰ ਮੈਂ ਉਹ ਸਾਰਾ ਕੁਝ ਆਪਣੇ ਡਿਲੀਟ ਕਰਕੇ ਸਾਈਡ 'ਤੇ ਰੱਖਦਾ ਤੇ ਫਿਰ ਮੈਂ ਇਸ ਪਾਸੇ ਨੂੰ ਲੈ ਆਪਣਾ ਵੀ ਇਹੀ ਕੁਝ ਕਰਨਾ ਬਸ।
ਅੱਛਾ। ਅੱਲਾ ਯਾਰ ਖਾਨ ਜੋਗੀ ਲਿਖਦੇ ਹਨ ਕਿ एक ही तीर्थ है हिंद में यात्रा के लिए, कटवाए बाप ने बेटे जहां खुदा के लिए। ਚਮਕੌਰ ਸਾਹਿਬ ਦੀ ਉਹ ਪਾਵਨ ਧਰਤੀ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਉਹਨਾਂ ਦੇ ਲਖਤੇ ਜਿਗਰ ਬਾਬਾ ਜੁਝਾਰ ਸਿੰਘ, ਬਾਬਾ ਅਜੀਤ ਸਿੰਘ ਜੀ ਨੇ ਚਾਲੀ ਸਿੰਘਾਂ ਦੇ ਨਾਲ ਲਾਸਾਨੀ ਸ਼ਹਾਦਤ ਪਾਈ। ਉਸ ਧਰਤੀ ਵਰਗੀ ਧਰਤੀ ਪੂਰੀ ਦੁਨੀਆ ਦੇ ਵਿੱਚ ਕਿਤੇ ਵੀ ਨਹੀਂ ਹੈ। ਉਸ ਧਰਤੀ ਦੀ ਆਪਣੀ ਹੀ ਇੱਕ ਖਸਲਤ ਹੈ, ਉਹਨਾਂ ਲੋਕਾਂ ਦੇ ਆਪਣੇ ਹੀ ਜਜ਼ਬਾਤ ਨੇ। ਇਹਨਾਂ ਦਿਨਾਂ ਦੇ ਵਿੱਚ ਜਦੋਂ ਪੂਰੀ ਦੁਨੀਆ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਯਾਦ ਕੀਤਾ ਜਾਂਦਾ ਹੈ, ਮਾਤਾ ਗੁਜਰ ਕੌਰ ਜੀ ਦੀ ਲਾਸਾਨੀ ਸ਼ਹਾਦਤ ਨੂੰ ਯਾਦ ਕੀਤਾ ਜਾਂਦਾ ਹੈ, ਤਾਂ ਚਮਕੌਰ ਸਾਹਿਬ ਦੇ ਲੋਕਾਂ ਦੇ ਕਿਸ ਤਰੀਕੇ ਦੇ ਜਜ਼ਬਾਤ ਹੁੰਦੇ ਨੇ। ਖਾਸ ਤੌਰ ਦੇ ਉੱਤੇ ਮੇਰੇ ਨਾਲ ਅੱਜ ਵੀਰ ਬਲਵਿੰਦਰ ਸਿੰਘ ਲੱਖੇਵਾਲ ਮੌਜੂਦ ਨੇ, ਜੋ ਕਿ ਸਮੇਂ-ਸਮੇਂ ਤੇ ਆਪਣੀ ਕਲਮ ਦੇ ਰਾਹੀਂ ਆਪਣੇ ਜਿਹੜੇ ਜਜ਼ਬਾਤ ਨੇ ਉਹ ਸੰਗਤ ਤੱਕ ਪਹੁੰਚਾਉਂਦੇ ਵੀ ਹਨ। ਹਾਲਾਂਕਿ ਇੱਕ ਮਸ਼ੀਨ ਆਪਰੇਟਰ ਨੇ, ਆਪਣੇ ਪੱਲਿਓਂ ਪੈਸੇ ਖਰਚ ਕਰਕੇ ਮਿਊਜ਼ਿਕ ਪਵਾ ਕੇ ਜਦੋਂ ਕੋਈ ਵੀ ਕੋਈ ਮੁੱਦਾ ਆ ਜਾਵੇ ਜਾਂ ਕੋਈ ਭੀੜ ਪੈ ਜਾਵੇ ਕੌਮ ਦੇ ਉੱਤੇ, ਤੁਸੀਂ ਲੈ ਕੇ ਆਉਂਦੇ ਹੋ। ਸਭ ਤੋਂ ਪਹਿਲਾਂ ਜੀ ਅਸੀਂ ਗੁਰੂ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸ ਤਰੀਕੇ ਦੇ ਜਜ਼ਬਾਤ ਨੇ ਜੀ? ਕਹਿੰਦੇ ਕਿ ਅ, ਸੁਣਿਆ ਚਮਕੌਰ ਗੜੀ ਵਿੱਚ ਰੰਗ ਰਤੜੇ ਵੜ ਗਏ ਸੀ, ਤੀਰਾਂ ਦੀ ਬਾਰਿਸ਼ ਅੱਗੇ ਉਹ ਹਿੱਕ ਡਾਹ ਕੇ ਖੜ ਗਏ ਸੀ।
ਵੜ ਗਏ ਸੀ, ਖੜ ਗਏ ਸੀ ਜੀ। ਮੇਰਾ ਪਿੰਡ ਹੈ ਜੀ ਲੱਖੇਵਾਲ, ਚਮਕੌਰ ਸਾਹਿਬ ਤੋਂ ਅੱਠ ਕਿਲੋਮੀਟਰ ਦੀ ਦੂਰੀ ਤੇ ਹੈ ਜੀ।
ਅੱਛਾ ਜੀ।
ਤੇ ਆਪਣੇ ਲਾਗੇ ਚ ਆਪਣੇ ਸਤਲੁਜ ਦਰਿਆ ਵੀ ਵਗਦਾ ਹੈ।
ਅੱਛਾ ਜੀ।
ਠੀਕ ਹੈ ਜੀ। ਮੈਂ ਉਸ ਤੋਂ ਪਿੰਡ ਤੋਂ ਆ ਤੇ ਮੈਂ ਪੜ੍ਹਿਆ ਵੀ ਚਮਕੌਰ ਸਾਹਿਬ ਨੇੜੇ ਬੇਲਾ ਪਿੰਡ ਦੇ ਵਿੱਚ ਪੜ੍ਹਿਆ ਜੀ। ਤੇ ਚਮਕੌਰ ਸਾਹਿਬ ਦੇ ਵਿੱਚ ਕਹਿਣਾ ਸਾਡਾ ਆਉਣਾ ਜਾਣਾ ਚਮਕੌਰ ਸਾਹਿਬ ਦੇ ਵਿੱਚ ਹੀ ਹੈ। ਤੇ ਸਾਡੇ ਲੋਕਾਂ ਦੇ ਜਜ਼ਬਾਤ ਜਿਹੜੇ ਇਹਨਾਂ ਦਿਨਾਂ ਵਿੱਚ ਨੇ ਉਹ ਕੀ ਨੇ, ਸਾਡੇ ਬਜ਼ੁਰਗ ਸਾਨੂੰ ਦੱਸਦੇ ਕਿ ਅਸੀਂ ਇਹਨਾਂ ਦਿਨਾਂ ਦੇ ਵਿੱਚ ਧਰਤੀ ਤੇ ਸੌਂਦੇ ਹੁੰਦੇ ਸੀ।
ਅੱਛਾ ਜੀ।
ਸਾਡੇ ਬਾਪੂ, ਸਾਡੇ ਪਿਤਾ ਜੀ, ਸਾਡੇ ਹੋਰ ਬਜ਼ੁਰਗ ਜ਼ਮੀਨ ਤੇ ਸੌਣਾ ਉਹਨਾਂ ਨੇ ਇੱਕ ਮਹੀਨਾ ਪੂਰਾ।
ਹੂੰ ਹੂੰ
ਤੇ ਉਹਨਾਂ ਨੂੰ ਸ- ਸਿੰਘਾਂ ਸ਼ਹੀਦਾਂ ਨੂੰ ਯਾਦ ਕਰਕੇ ਦਿੱਲੀ ਚਮਕੌਰ ਸਾਹਿਬ ਮੱਥਾ ਟੇਕਣ ਜਾਣਾ। ਤੇ ਇਹਨਾਂ ਤਿੰਨਾਂ ਦਿਨਾਂ ਦੇ ਵਿੱਚ ਅਸੀਂ ਆਪਣੇ ਘਰੇ ਸਿੰਪਲ ਚੀਜ਼ਾਂ ਖਾਣਾ ਪੀਣਾ ਸਿੰਪਲ ਚੱਲਦਾ ਸੀ। ਪੰਦਰਾਂ ਦਿਨ ਦੇ ਵਿੱਚ ਪੰਦਰਾਂ ਵੜਾ ਚੱਲਦਾ।
ਮੈਂ ਸਟਾਰਟਿੰਗ ਦੇ ਵਿੱਚ ਜ਼ਿਕਰ ਕੀਤਾ ਸੀ ਜੋਗੀ ਅੱਲਾ ਯਾਰ ਖਾਂ ਦਾ। ਉਹਨਾਂ ਨੇ ਲਿਖਿਆ ਹੈ ਕਿ ਹੈ ਇੱਕ ਹੀ ਤੀਰਥ ਹਿੰਦ ਮੇਂ ਯਾਤਰਾ ਕੇ ਲੀਏ, ਕਟਵਾਏ ਬਾਪ ਨੇ ਬੇਟੇ ਜਹਾਂ ਖੁਦਾ ਕੇ ਲੀਏ।
ਹਾਂਜੀ, ਖੁਦਾ ਕੇ ਲਈ
ਇਹ ਜਿਹੜੀ ਸ਼ਹਾਦਤ ਹੋਈ ਹੈ, ਨਾ ਇਹ ਸ਼ਹਾਦਤ ਜਰ ਦੇ ਲਈ ਹੋਈ ਹੈ, ਨਾ ਜ਼ਮੀਨ ਦੇ ਲਈ, ਨਾ ਜੋਰੂ ਦੇ ਲਈ, ਕਿਉਂਕਿ ਦੁਨੀਆ ਦੇ ਵਿੱਚ ਲੜਾਈਆਂ ਇਹਨਾਂ ਤਿੰਨਾਂ ਚੀਜ਼ਾਂ ਦੇ ਲਈ ਅਸੀਂ ਵੇਖੀਆਂ, ਜਿੰਨੀ ਵੀ ਦੁਨੀਆ ਦੇ ਵਿੱਚ ਜੰਗਾਂ ਹੋਈਆਂ।
ਜੀ। ਬਿਲਕੁਲ ਜੀ, ਹਾਂਜੀ
ਲੇਕਿਨ ਇਹ ਜੰਗ ਇਸੇ ਕਰਕੇ ਲਾਸਾਨੀ ਸੀ, ਇੱਕ ਤਾਂ ਇਹਦੇ ਵਿੱਚ ਜਿਹੜੇ ਆਹਮਣੇ ਸਾਹਮਣੇ ਬਹੁਤ ਵੱਡਾ ਫਾਸਲਾ ਸੀ, ਇੱਕ ਪਾਸੇ ਚਾਲੀ ਸਿੰਘ ਤੇ ਦੂਜੇ ਪਾਸੇ ਦਸ ਲੱਖ ਦਾ ਘੇਰਾ, ਔਰ ਉਹ ਵੀ ਮੁਗਲੀਆ ਹਕੂਮਤ ਉਸ ਵੇਲੇ ਦੀ ਏਸ਼ੀਆ ਦੀ ਸਭ ਤੋਂ ਵੱਡੀ ਪਾਵਰ, ਏਸ਼ੀਆ ਦੀ ਵੀ ਕੀ ਛੱਡੋ, ਪੂਰੀ ਦੁਨੀਆ ਦੀ ਸਭ ਤੋਂ ਵੱਡੀ ਪਾਵਰ ਹੋਣੀ, ਕਿਉਂਕਿ ਔਰੰਗਜ਼ੇਬ, ਜਦੋਂ ਔਰੰਗਜ਼ੇਬ ਦਾ ਰਾਜ ਆਇਆ, ਬਾਬਰ ਤੋਂ ਸਟਾਰਟ ਹੋ ਕੇ ਜਦੋਂ ਤੱਕ ਔਰੰਗਜ਼ੇਬ ਆਇਆ ਤਾਂ ਉਹ ਰਾਜ ਬਹੁਤ ਜ਼ਿਆਦਾ ਅੱਗੇ ਫੈਲ ਚੁੱਕਿਆ ਸੀ, ਬਹੁਤ ਵੱਡੀ ਤਾਕਤ ਬਣ ਚੁੱਕਿਆ ਸੀ ਔਰੰਗਜ਼ੇਬ।
ਹਾਂਜੀ, ਚਾਲੀ ਦਸ ਲੱਖ। ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਇਹਦਾ ਅੰਤ ਦਾ ਕਾਰਨ ਵੀ ਇਹੀ ਹੋਇਆ, ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਫਿਰ ਉਹ ਤੀਰ ਦੇ ਨਾਲ ਬੂਟਾ ਪੁੱਟਿਆ, ਕਹਿੰਦੇ ਅੱਜ ਮੁਗਲਾਂ ਦੀ ਜੜ ਪੁੱਟੀ ਗਈ, ਹਨਾ?
ਹਾਂਜੀ, ਜੜ ਪੁੱਟੀ ਗਈ। ਹਾਂਜੀ, ਉਹ ਜਦੋਂ ਚਮਕੌਰ ਸਾਹਿਬ ਦੇ ਵਿੱਚ ਜਦੋਂ ਯੁੱਧ ਹੋਇਆ ਤੇ ਆਪਣੇ ਇਲਾਕੇ ਦੇ ਲੋਕਾਂ ਨੇ ਵੀ ਬੜਾ ਸਾਥ ਦਿੱਤਾ।
ਹੂੰ ਹੂੰ
ਜਿਵੇਂ ਬੀਬੀ ਸ਼ਰਨ ਕੌਰ ਜੀ ਸਾਡੇ ਇਲਾਕੇ ਤੋਂ ਸੀ, ਜਿਨ੍ਹਾਂ ਨੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਣ ਤੋਂ ਬਾਅਦ ਉਹਨਾਂ ਦੇ ਸਰੀਰਾਂ ਨੂੰ ਅਗਨ ਭੇਟ ਕੀਤਾ ਤੇ ਉਹਨਾਂ ਨੇ ਸੰਸਕਾਰ ਕੀਤਾ ਸੀ ਔਰ ਖੁਦ ਵੀ ਉਹਨਾਂ ਦਾ ਸੰਸਕਾਰ ਉਹਨਾਂ ਦੇ ਨਾਲ ਹੀ ਹੋਇਆ।
ਜਿਨ੍ਹਾਂ ਨੇ ਹਾਂਜੀ ਹਾਂਜੀ ਸੰਸਕਾਰ ਕੀਤਾ ਸੀ ਸਾਰਿਆਂ ਦਾ, ਹਨਾ ਜੀ? ਹਾਂਜੀ। ਤੇ ਮੈਂ ਸੁਣਿਆ ਵੀ ਉਹ ਜਦੋਂ ਇਹ ਕਰ ਰਹੇ ਸੀ ਤਾਂ ਮੁਗਲਾਂ ਨੇ ਉਹਨਾਂ ਨੇ ਦੇਖ ਲਿਆ, ਸਿਪਾਹੀਆਂ ਨੇ, ਹਨਾ, ਤੇ ਉਹਨਾਂ ਨੇ ਚੱਕ ਕੇ ਉਹਨਾਂ ਨੂੰ ਵੀ ਚਿਖਾ।
ਹਾਂਜੀ ਹਾਂਜੀ ਹਾਂਜੀ, ਉਹਨਾਂ ਨੇ ਚੁੱਕ ਕੇ ਉਹਨਾਂ ਨੂੰ ਚਿਖਾ ਦੇ ਵਿੱਚ ਸੁੱਟ ਦਿੱਤਾ ਜੀ।
ਹੂੰ ਅੱਛਾ।
ਆਪਣੇ ਇਲਾਕੇ ਤੋਂ ਨੇ, ਉਹ ਵੀ ਚਮਕੌਰ ਸਾਹਿਬ ਤੋਂ ਨੇ।
ਚਮਕੌਰ ਸਾਹਿਬ ਦੀ ਜੇ ਅਸੀਂ ਗੱਲ ਕਰੀਏ, ਜਿੱਦਾਂ ਬਾਬਾ ਫਤਿਹ ਸਿੰਘ ਜੀ ਦਾ ਇੱਕ ਪੰਥ ਚੱਲਦਾ ਹੈ, ਬਾਬਾ ਫਤਿਹ ਸਿੰਘ ਜੀ ਕੇ ਜਥੇ ਸਿੰਘ ਜੀ, ਜਿਹੜੇ ਨਿਹੰਗ ਸਿੰਘ ਨੇ ਆਪਣੇ ਆਪ ਨੂੰ, ਉਹ ਫਤਿਹ ਸਿੰਘ ਜੀ ਦੇ ਅੱਗੇ ਮੰਨਦੇ ਆ ਕਿ ਇਹ ਜਥਾ ਬਾਬਾ ਫਤਿਹ ਸਿੰਘ ਜੀ ਦਾ ਹੈਗਾ ਸਾਡਾ।
ਹਾਂਜੀ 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 ਹਾਂਜੀ, ਬਾਬਾ ਫਤਿਹ ਕੇ ਜਥੇ ਇਸ ਤਰ੍ਹਾਂ ਬੋਲਦੇ ਨੇ।
ਹਾਂਜੀ। ਤੇ ਜੇ ਅਸੀਂ ਜੰਗ ਦੀ ਗੱਲ ਕਰੀਏ, ਲੜ ਕੇ ਸ਼ਹੀਦ ਹੋਣ ਵਾਲੇ ਸਭ ਤੋਂ ਛੋਟੇ ਸੀ ਬਾਬਾ ਜੁਝਾਰ ਸਿੰਘ ਜੀ।
ਜੁਝਾਰ ਸਿੰਘ
ਕਿਸੇ ਕਵੀ ਨੇ ਬੜਾ ਸੋਹਣਾ ਲਿਖਿਆ ਸੀ ਕਿ ਚੁੰਮ ਚੁੰਮ ਰੱਖੋ ਨੀ ਇਹ ਕਲਗੀ ਜੁਝਾਰ ਦੀ, ਫੁੱਲਾਂ ਨਾਲ ਗੁੰਦੋ ਲੜੀ ਹੀਰਿਆਂ ਦੇ ਹਾਰ ਦੀ।
ਨਹੀਂ
ਵੀ ਉਹ ਮਾਹੌਲ ਕਿਹੋ ਜਿਹਾ ਹੋਣਾ, ਇੱਕ ਪਾਸੇ ਦਸ ਲੱਖ, ਪਤਾ ਵੀ ਸਾਹਮਣੇ ਮੌਤ ਖੜੀ ਹੈ, ਫਿਰ ਵੀ ਆਪਣੇ ਪਿਤਾ ਜੀ ਨੂੰ ਜਾ ਕੇ ਕਹਿੰਦੇ ਕਹਿੰਦੇ ਬਾਬਾ ਅਜੀਤ ਸਿੰਘ ਜੀ ਨੂੰ ਇੰਨੇ ਤੀਰ ਲੱਗੇ, ਉਹ ਦੇਖ ਕੇ ਬਾਬਾ ਜੁਝਾਰ ਸਿੰਘ ਜੀ ਨੂੰ ਡਰ ਆਉਣ ਦੀ ਜਗ੍ਹਾ ਉਹਨਾਂ ਦੇ ਹੌਸਲੇ ਜੋਸ਼ ਆ ਗਿਆ ਕਿ ਪਿਤਾ ਜੀ ਮੈਨੂੰ ਵੀ ਭੇਜੋ ਹੁਣ।
ਹਾਂਜੀ ਹਾਂਜੀ, ਜੋਸ਼ ਵਧਿਆ। ਬਿਲਕੁਲ, ਹਾਂਜੀ ਹਾਂਜੀ। ਜਿਸੇ ਤਰ੍ਹਾਂ ਮੈਂ ਆਪਣੇ ਗੀਤ ਦੇ ਵਿੱਚ ਕਿਹਾ ਕਿ ਉਹ ਵੀਰ ਦੀ ਲਾਸ਼ ਦੇਖਣ ਤੋਂ ਬਾਅਦ ਵੀ ਉਹਨਾਂ ਦੇ ਅੰਦਰ ਇੱਕ ਰੌਂਗਟੇ ਖੜੇ, ਖੂਨ ਨੇ ਉਬਾਲਾ ਮਾਰਿਆ ਕਿ ਮੈਂ ਵੀ ਜਾਵਾਂਗਾ।
ਹਾਂ ਹਾਂ
ਡਰੇ ਤਾਂ ਨਹੀਂ ਆ, ਪਿਤਾ ਜੀ ਮੈਨੂੰ ਵਾਪਸ ਲੈ ਜਾਓ, ਮੈਨੂੰ ਵਾਪਸ ਭੇਜ ਦਿਓ ਘਰੇ, ਮੈਂ ਨਹੀਂ ਜਾਊਂਗਾ ਲੜਨ ਵਾਸਤੇ।
ਹਾਂਜੀ
ਪਰ ਨਹੀਂ, ਚੌਦਾਂ ਸਾਲ ਦੀ ਉਮਰ ਵਿੱਚ ਉਹਨਾਂ ਨੇ ਖੰਡਾ ਵਾਹਿਆ ਤੇ ਪੇਸ਼ ਵੀ ਕੀਤਾ।
ਹਾਂ ਹਾਂ ਮੈਂ ਚਾਹੁੰਦਾ ਜ਼ਰੂਰ ਹੁਣ ਆਪਾਂ ਸੰਗਤ ਦੇ ਵੀ ਇੱਕ ਵਾਰੀ ਰੂਬਰੂ ਕਰੀਏ।
ਹਾਂਜੀ, ਮੈਂ ਇੱਦਾਂ ਸੀ। ਪਿਤਾ ਜੀ ਮੈਂ ਲਾਡਲਾ ਜੁਝਾਰ ਬੋਲਦਾ, ਜੰਗ ਵਿੱਚ ਜਾਣ ਲਈ ਤਿਆਰ ਬੋਲਦਾ। ਪਿਤਾ ਜੀ ਮੈਂ ਲਾਡਲਾ ਜੁਝਾਰ ਬੋਲਦਾ, ਜੰਗ ਵਿੱਚ ਜਾਣ ਲਈ ਤਿਆਰ ਬੋਲਦਾ। ਜਦੋਂ ਦੀ ਮੈਂ ਵੇਖੀ ਲਾਸ਼ ਵੱਡੇ ਵੀਰ ਦੀ, ਰਗਾਂ ਵਿੱਚ ਜਾਂਦਾ ਮੇਰੇ ਖੂਨ ਖੋਲਦਾ। ਪਿਤਾ ਜੀ ਮੈਂ ਲਾਡਲਾ ਜੁਝਾਰ ਬੋਲਦਾ, ਜੰਗ ਵਿੱਚ ਜਾਣ ਲਈ ਤਿਆਰ ਬੋਲਦਾ, ਲਾੜੀ ਮੌਤ ਨੂੰ ਵਿਆਹੁਣ ਲਈ ਤਿਆਰ ਬੋਲਦਾ।
ਕਿਆ ਬਾਤ ਹੈ ਜੀ, ਕਿਆ ਬਾਤ ਹੈ। ਪਿਤਾ ਜੀ ਨੂੰ ਦੱਸਦੇ ਕਿ ਜਦੋਂ ਦੀ ਮੈਂ ਵੇਖੀ ਲਾਸ਼ ਵੱਡੇ ਵੀਰ ਦੀ।
ਹਾਂਜੀ, ਪਿਤਾ ਜੀ ਵੱਡੇ ਵੀਰ ਦੀ ਤੇ ਜਗ੍ਹਾ ਵਿੱਚ ਜਾਂਦਾ ਮੇਰੇ ਖੂਨ ਖੌਲਦਾ। ਡਰੇ ਨਹੀਂ, ਉਹ ਕਹਿੰਦਾ ਡਰਿਆ ਉਹਨਾਂ ਦਾ ਬਿਲਕੁਲ ਮਨ ਵਿੱਚ ਡਰ ਨਹੀਂ ਆਇਆ। ਤਾਂ ਉਹਨਾਂ ਦੇ ਅੰਦਰ ਇੱਕ ਜਜ਼ਬਾ ਆਇਆ ਕਿ ਜਿੱਦਾਂ ਮੇਰੇ ਭਰਾ ਦੀ ਜਾਂ ਮੇਰੇ ਵੱਡੇ ਵੀਰ ਦੀ ਸ਼ਹਾਦਤ ਹੋਈ ਹੈ ਤੇ ਮੈਂ ਉਹਦਾ ਬਦਲਾ ਜ਼ਰੂਰ ਲੈਣਾ।
ਹਾਂ, ਪਹਿਲਾਂ ਵੀ ਤੁਸੀਂ ਲਿਖਦੇ ਰਹੇ ਹੋ ਗੀਤ ਨਾ, ਉਹ ਕਿਹੜੇ ਕਿਹੜੇ ਸੀਗੇ? ਮੈਂ
ਹਾਂਜੀ, ਉਹਨਾਂ ਬਾਰੇ ਮੈਂ ਗੀਤ ਆਇਆ ਜਦੋਂ ਉਹਨਾਂ ਨੇ ਕਿਹਾ ਸੀ ਵੀ ਸਾਨੂੰ ਅੱਤਵਾਦੀ ਦੱਸਿਆ ਗਿਆ ਸਰਦਾਰਾਂ ਨੂੰ, ਕਾਫੀ ਕੁਝ ਬੋਲਿਆ ਗਿਆ ਸੀ, ਤੇ ਉਸ 'ਤੇ ਮੈਂ ਗਿਆ ਕੰਗਣਾ ਵਰਸਸ ਸਰਦਾਰ, ਇਹ ਮੇਰਾ ਗੀਤ ਆਇਆ ਸੀ ਤੇ ਉਹਦੇ ਚੰਗੇ ਵਿਊ ਆਏ ਉਸ ਟਾਈਮ, ਮੈਂ ਕੋਈ ਚੁਰੰਜਾ ਪਚਵੰਜਾ ਹਜ਼ਾਰ ਵਿਊ ਆਏ ਸੀਗੇ ਤੇ ਬੜੇ ਲੋਕਾਂ ਨੇ ਪਸੰਦ ਕੀਤਾ ਵੀ ਹੈ।
ਅੱਛਾ ਹਾਂ ਅੱਛਾ ਜੀ। ਹਾਂ ਹਾਂ
ਤੇ ਉਸਦੇ ਬੋਲ ਕੁਛ ਇੱਦਾਂ ਹੈ: ਕੰਗਣਾ ਤੂੰ ਸਰਦਾਰਾਂ ਨੂੰ ਅੱਤਵਾਦੀ ਦੱਸਦੀ ਏ, ਤੂੰ ਸਾਡੇ ਕਿਰਦਾਰਾਂ ਉੱਤੇ ਉਂਗਲ ਚੱਕਦੀ ਏ। ਕੰਗਣਾ ਤੂੰ ਸਰਦਾਰਾਂ ਨੂੰ ਅੱਤਵਾਦੀ ਦੱਸਦੀ ਏ, ਤੂੰ ਸਾਡੇ ਕਿਰਦਾਰਾਂ ਉੱਤੇ ਉਂਗਲ ਚੱਕਦੀ ਏ। ਤੂੰ ਕੀ ਜਾਣੇ ਸਰਦਾਰਾਂ ਦੇ ਕਿਰਦਾਰਾਂ ਨੂੰ ਚੱਲੀਏ, ਜਦ ਕੁਰਸੀ ਹੋਵੇ ਥੱਲੇ ਤਾਂ ਪੱਬ ਬੋਚ ਬੋਚ ਚੱਲੀਏ, ਜਦ ਕੁਰਸੀ ਹੋਵੇ ਥੱਲੇ ਤਾਂ ਪੱਬ ਬੋਚ ਬੋਚ ਚੱਲੀਏ। ਉਹਨਾਂ ਨੂੰ ਆਪਣੇ ਐਮਪੀ ਦੀ ਪੋਸਟ ਦਾ ਪਤਾ ਹੀ ਨਹੀਂ ਹੈ ਮੇਰੀ ਪੋਸਟ ਕੀ ਹੈ ਤੇ ਮੈਂ ਕਿਸੇ ਬਾਰੇ ਕੀ ਬੋਲਣਾ, ਖਾਸ ਕਰਕੇ ਸਰਦਾਰਾਂ ਬਾਰੇ, ਜਿਨ੍ਹਾਂ ਨੇ ਸਰਦਾਰਾਂ ਨੇ ਦੇਸ਼ ਨੂੰ ਬਚਾਉਣ ਦੇ ਵਾਸਤੇ ਸਾਡੇ ਗੁਰੂ ਸਾਹਿਬ ਨੇ ਚਾਰੇ ਪੁੱਤ ਮਾਰਤੇ, ਸਿੰਘਾਂ ਨੇ ਸ਼ਹੀਦੀਆਂ ਪਾ ਲਈਆਂ, ਕਿੰਨੇ ਖੜੇ ਖੋਪੜ ਲਾਏ ਗਏ ਸਾਡੇ ਸਿੰਘਾਂ ਦੇ।
ਹੂੰ ਹੂੰ ਹੂੰ
ਉਹਨਾਂ ਨੇ ਸਾਡੇ ਆਪਣੇ ਵਾਸਤੇ ਕੁਝ ਨਹੀਂ ਕੀਤਾ ਸਰਦਾਰਾਂ ਨੇ, ਇਸ ਦੇਸ਼ ਵਾਸਤੇ ਕੀਤਾ।
ਹੂੰ ਅੱਛਾ, ਮੈਨੂੰ ਇੱਕ ਨਾ ਚੀਜ਼ ਦੱਸੋ ਵੀਰ ਜੀ, ਜਿੱਦਾਂ ਤੁਸੀਂ ਜ਼ਿਕਰ ਕਰ ਰਹੇ ਸੀ ਕਿ ਤੁਸੀਂ ਇਹਨਾਂ ਦਿਨਾਂ ਦੇ ਵਿੱਚ ਤੁਹਾਡੇ ਇਲਾਕੇ ਦੇ ਵਿੱਚ ਲੋਕੀ ਥੱਲੇ ਸੌਂਦੇ ਆ, ਭੁੰਜੇ ਸੌਂਦੇ ਆ, ਤੇ ਖਾਣਾ ਵੀ ਕੋਈ ਇੱਦਾਂ ਨਹੀਂ ਕਿ ਬਿਲਕੁਲ ਸਿੰਪਲ ਖਾਣਾ ਖਾਣਾ ਹੈ ਤੁਸੀਂ ਸਾਰਿਆਂ ਨੇ ਨਾ। ਪਿਛਲੇ ਸਮੇਂ ਦੇ ਵਿੱਚ ਅਸੀਂ ਵੇਖਿਆ ਕਿ ਕੋਈ ਬਾਹਰ ਦਾ ਬੰਦਾ ਆਵੇ ਨਾ, ਜਦੋਂ ਫਤਿਹਗੜ੍ਹ ਸਾਹਿਬ ਆ ਰਿਹਾ, ਚਮਕੌਰ ਸਾਹਿਬ ਆ ਰਿਹਾ ਬਾਹਰ ਦਾ ਬੰਦਾ, ਉਹ ਇਹ ਦੇਖਦਾ ਕਿ ਇੱਥੇ ਮੇਲੇ ਲੱਗੇ ਹੋਏ ਆ।
ਜੀ।
ਹੂੰ
ਇਹ ਕੁਛ ਹੁੰਦਾ, ਆਪਾਂ ਜਦੋਂ ਜਾਂਦੇ ਨਾ ਕਹਿੰਦੇ ਮੇਲਾ ਕਿ ਹੁਣ ਆਪਣੇ ਯੂਪੀ ਬਿਹਾਰ ਤੋਂ ਲੋਕ ਆਉਂਦੇ ਨੇ, ਉਹਨਾਂ ਵਾਸਤੇ ਇੱਕ ਮੇਲਾ ਹੈ।
ਹਾਂ
ਪਹਿਲਾਂ ਕੀ ਹੁੰਦਾ, ਚੰਡੋਲ ਲੱਗਦੇ ਹੁੰਦੇ ਸੀ ਝੂਟਣ ਵਾਸਤੇ, ਬੱਚਿਆਂ ਨੂੰ ਝੂਟਾਉਣ ਵਾਸਤੇ, ਜਾਂ ਉਹ ਇੱਕ ਤਰ੍ਹਾਂ ਇੱਕ ਉਹਨਾਂ ਨੇ ਫੈਸਟੀਵਲ ਬਣਾ ਰੱਖਿਆ ਸੀ ਇਹ ਚੀਜ਼ ਨੂੰ।
ਹੂੰ
ਇੱਥੇ ਫੈਸਟੀਵਲ ਨਹੀਂ ਹੈ, ਸਾਡੇ ਸਿੰਘਾਂ ਦੀਆਂ ਸ਼ਹੀਦੀਆਂ ਦੇ ਦਿਨ ਚੱਲਦੇ ਨੇ ਅਤੇ ਆਪਾਂ ਨੂੰ ਖੁਸ਼ੀ ਨਹੀਂ ਮਨਾਉਣੀ ਚਾਹੀਦੀ।
ਹੂੰ ਹਾਂ ਹਾਂ ਹੂੰ
ਪਰ ਇਹ ਵੀ ਹੈ ਨਹੀਂ ਵੀ ਸਾਨੂੰ ਮਾਤਮ ਵੀ ਨਹੀਂ ਮਨਾਉਣਾ ਚਾਹੀਦਾ, ਕਿਉਂਕਿ ਕਿਉਂਕਿ ਉਹ ਸ਼ਹੀਦ ਹੋਏ ਸੀ ਧਰਮ ਦੀ ਖਾਤਰ, ਆਪਣੇ ਵਾਸਤੇ ਨਹੀਂ ਲੜੇ, ਸਿਰਫ ਧਰਮ ਦੀ ਖਾਤਰ।
ਹਾਂ, ਕਿਉਂਕਿ ਉਹ ਜੈਕਾਰੇ ਛੱਡਦੇ ਹੋਏ ਸ਼ਹੀਦ ਹੋਏ ਹੈ ਨਾ, ਧਰਮ ਦੀ ਖਾਤਰ। ਹਾਂ, ਨਾਲੇ ਉਹ ਨਾਲੇ ਉਹਨਾਂ ਨੂੰ ਸ਼ਹਾਦਤ ਦੇਣ ਲੱਗਿਆ ਨਮੋਸ਼ੀ ਨਹੀਂ ਸੀ, ਹਨਾ, ਉਹ ਤਾਂ ਚੜ੍ਹਦੀ ਕਲਾ 'ਚ ਸ਼ਹੀਦ ਹੋਏ ਆ।
ਉਹਨੇ ਅਗਰ ਉਹ ਨਾ ਹੁੰਦੇ, ਅਗਰ ਨਮੋਸ਼ੀ ਨਹੀਂ ਸੀ। ਹਾਂਜੀ ਹਾਂਜੀ, ਤੇ ਪਤਾ ਨਹੀਂ ਕਿੰਨੇ ਹਜ਼ਾਰਾਂ ਹੀ ਦੁਸ਼ਮਣ ਮਾਰੇ ਉਹਨਾਂ ਨੇ।
ਹਾਂਜੀ ਹਾਂਜੀ
ਅਗਰ ਉਹ ਸਾਡੇ ਵਰਗੇ ਹੁੰਦੇ ਜਾਂ ਅੱਜ ਕੱਲ੍ਹ ਦੁਨੀਆ ਵਰਗੇ ਹੁੰਦੇ ਤਾਂ ਕੁਛ ਵੀ ਕਰ ਸਕਦੇ ਨਾ, ਭੱਜ ਸਕਦੇ ਸੀ, ਪਰ ਨਹੀਂ, ਉਹ ਲੜੇ, ਕਿਉਂਕਿ ਉਹਨਾਂ ਦੀ ਸ਼ਹਾਦਤ ਨੂੰ ਮਾਤਮ ਨਾਲ ਲੈ ਕੇ ਸਾਨੂੰ ਇੱਕ ਤਰ੍ਹਾਂ ਦਾ ਗੌਰਵਸ਼ਾਲੀ ਦਿਨ ਸਾਡੇ ਵਾਸਤੇ, ਉਸ ਤਰ੍ਹਾਂ ਮਨਾਓ।
ਹੂੰ ਹੂੰ ਜੀ
ਪਰ ਇਹ ਵੀ ਹੈ ਨਹੀਂ ਬਸ ਸੈਲੀਬ੍ਰੇਟ ਕਰੀਏ ਵੀ ਕੇਕ ਕੱਟ ਰਹੇ ਉਹਨਾਂ ਦੇ ਵਾਸਤੇ ਜਾਂ ਕੋਈ ਮਠਿਆਈਆਂ ਦੇ ਲੰਗਰ ਲੱਗ ਰਹੇ ਨੇ, ਹੈ ਨਾ।
ਹੂੰ ਹੂੰ
ਅੱਜ ਤੁਸੀਂ ਦੇਖਿਆ ਹੋਣਾ ਕਿਤੇ ਪੀਜ਼ੇ ਦੇ ਲੰਗਰ ਲੱਗ ਰਹੇ ਨੇ, ਉਹ ਫਾਇਦਾ ਨਹੀਂ ਕੋਈ।
ਹੂੰ ਤੇ ਤੇ ਅਸੀਂ ਲੰਗਰ ਤਾਂ ਲਾ ਰਹੇ ਹਾਂ, ਲੇਕਿਨ ਇਤਿਹਾਸ ਬਾਰੇ ਕਿਸੇ ਨੂੰ ਨਾ ਦੱਸ ਰਹੇ ਨਾ ਆਪ ਜ਼ਿਕਰ ਕਰ ਰਹੇ ਹਾਂ।
ਹਾਂ, ਨਾ ਦੱਸ ਰਿਹਾ। ਹਾਂਜੀ ਹਾਂਜੀ, ਜੇ ਕੋਈ ਇਤਿਹਾਸ ਬਾਰੇ ਦੱਸ ਰਿਹਾ ਤਾਂ ਕੋਈ ਸੁਣਨਾ ਨਹੀਂ ਚਾਹੁੰਦਾ।
ਹੂੰ ਜਾਂਦੇ ਜਾਂਦੇ ਨਾ ਇੱਕ ਚੀਜ਼ ਜ਼ਰੂਰ ਦੱਸੋ, ਜਿੱਦਾਂ ਤੁਸੀਂ ਮਸ਼ੀਨ ਆਪਰੇਟ ਕਰਦੇ ਆ, ਜਿੱਦਾਂ ਆਪਣੇ ਪੱਲਿਓਂ ਸਾਰੇ ਪੈਸੇ ਖਰਚ ਰਹੇ ਆ, ਹੁਣ ਵੀ ਤੁਸੀਂ ਡਿਊਟੀ ਤੋਂ ਹੀ ਆਏ ਆ, ਤੇ ਤੇ ਕਿਸ ਤਰੀਕੇ ਦਾ ਕਦੇ ਘਰ ਦੇ ਨਹੀਂ ਕਹਿੰਦੇ ਵੀ ਪੱਲਿਓਂ ਪੈਸੇ ਖਰਚ ਕਰੀ ਜਾ ਰਹੇ ਆ?
ਹਾਂਜੀ
ਕਿਉਂਕਿ ਇਹ ਚੀਜ਼ ਨੂੰ ਇੱਦਾਂ ਤਾਂ ਹੈ ਨਹੀਂ ਕਿ ਫਰੀ ਦੇ ਵਿੱਚ ਬਣ ਜਾਂਦੀਆਂ ਸਾਰੀਆਂ ਚੀਜ਼ਾਂ। ਬੇਸ਼ੱਕ ਤੁਸੀਂ ਲਿਖਦੇ ਆਪ ਹੈ, ਉਹ ਤੁਹਾਡਾ ਪਰਮਾਤਮਾ ਨੇ ਤੁਹਾਨੂੰ ਦੇਣ ਦਿੱਤੀ ਹੋਈ ਹੈ, ਗਾ ਤੁਸੀਂ ਆਪ ਰਹੇ ਆ, ਲੇਕਿਨ ਹੋਰ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਜਿਹਦੇ ਉੱਤੇ ਪੈਸੇ ਲੱਗਦੇ ਆ।
ਹਾਂਜੀ, ਪਰ ਜੀ ਪਰਮਾਤਮਾ ਦੀ ਕਿਰਪਾ ਇੰਨੀ ਕਿ ਚਲੋ ਕਹਿੰਦਾ ਵੀ ਜੇ ਦਸਵਾਂ ਹਿੱਸਾ ਕਹਿੰਦੇ ਨੇ ਗੁਰੂ ਸਾਹਿਬ ਕਹਿੰਦੇ ਵੀ ਕਿਸੇ ਪਾਸੇ ਕੱਢੋ, ਅਤੇ ਮੈਂ ਹਲੇ ਦਸਵਾਂ ਹਿੱਸਾ ਇਸ ਪਾਸੇ ਕੱਢ ਰਿਹਾ ਕਿ ਮੈਂ ਆਪਣੇ ਵੱਲੋਂ ਇੱਕ ਸੇਵਾ ਹੀ ਕਰਕੇ ਲਾ ਰਿਹਾ, ਬਸ ਸੇਵਾ ਹੀ ਕਰ ਰਿਹਾ, ਅਤੇ ਗੁਰੂ ਸਾਹਿਬ ਕਿਤੇ ਹੋਰ ਅੱਗੇ ਤੋਂ ਅੱਗੇ ਮੇਰੀ ਬਾਂਹ ਫੜਨ ਕੇ ਚੰਗਾ ਕੁਛ ਕਰਨ ਦੇ ਮੌਕਾ ਦੇਣ ਤਾਂ ਮੈਂ ਕਰਾਂਗਾ।
ਅੱਛਾ ਅੱਛਾ ਹੂੰ
ਬਾਕੀ ਪਰਿਵਾਰ ਵੱਲੋਂ ਮੈਨੂੰ ਪੂਰੀ ਸਪੋਰਟ ਹੈ, ਬੱਚਿਆਂ ਦੀ ਹੈ, ਵਾਈਫ ਦੀ ਹੈ।
ਅੱਛਾ ਅੱਛਾ, ਤੁਸੀਂ ਆਪਣਾ ਤੁਸੀਂ ਆਪਣਾ ਦਸਵੰਤ ਮਤਲਬ ਕਿ ਦਸਵੰਤ ਇੱਧਰ ਨੂੰ ਕੱਢ ਰਹੇ ਹੋ।
ਬਿਲਕੁਲ ਜੀ, ਮੇਰਾ ਦਸਵਾਂ ਤਾਂ ਇਹ ਹੈ ਕਿ ਮੈਨੂੰ ਆ ਕੁਛ ਨਹੀਂ ਰਿਹਾ, ਪੱਲੇ ਤੋਂ ਲਾ ਰਿਹਾ, ਇੱਕ ਤਰ੍ਹਾਂ ਦਸਵਾਂ ਹਿੱਸਾ ਹੀ ਮੈਂ ਲੈ ਕੇ ਚੱਲ ਰਿਹਾ ਕਿ ਪਰਮਾਤਮਾ ਆਪਣੇ ਪਾਸੇ ਲਵਾ ਰਿਹਾ, ਚੰਗੇ ਕੰਮ 'ਤੇ ਲਵਾ ਰਿਹਾ, ਅਤੇ ਲੋਕ ਚੰਗੇ ਪਾਸੇ ਨੂੰ ਸੁਣ ਲੈਣ ਅਤੇ ਮੇਰੇ ਵਾਸਤੇ ਇਹੀ ਪਰਮਾਤਮਾ ਦੀ ਕਿਰਪਾ ਹੋਏਗੀ ਬਸ।
ਹਾਂ ਹਾਂ
ਕਾਫੀ ਚਿਰ ਪਹਿਲਾਂ ਕੇਸ ਆ ਕਟਾ ਕੇ ਰੱਖੇ ਨੇ ਕੇਸ ਆਪਣੇ।
ਹਾਂ ਅੱਛਾ ਜੀ, ਤੇ ਕੇ ਕੇਸ ਕਟਾਏ ਹੋਏ ਸੀ?
ਹਾਂਜੀ ਹਾਂਜੀ, ਅਤੇ ਮੈਂ ਕੇਸ ਕਟਵਾਏ ਸੀ, ਦਾੜੀ ਮੁੱਛਾਂ ਮੈਂ ਕਟਾ ਕੇ ਰੱਖਦਾ ਸੀ।
ਹਾਂ।
ਪਰ ਫਿਰ ਮੈਨੂੰ ਜਦੋਂ ਕਰੋਨਾ ਟਾਈਮ ਆਇਆ, ਉਸ ਟਾਈਮ ਬਈ ਮਨ ਦੇ ਵਿੱਚ ਬੜਾ ਆਇਆ ਕਿ ਬਈ ਜਿਵੇਂ ਹੁਣ ਦੁਨੀਆ ਖਤਮ ਹੋਣ ਵਾਲੀ ਹੈ, ਇੱਕਦਮ ਇਹ ਹੋਇਆ ਤਾਂ ਦੁਨੀਆ ਖਤਮ ਹੋਣ ਵਾਲੀ ਹੈ, ਆਪਣੇ ਪੱਲੇ ਸਾਡੇ ਕੁਛ ਨਹੀਂ ਹੈ।
ਅੱਛਾ, ਸਿਰ ਦੇ ਕੇਸ ਵੀ ਕਟਾਏ ਹੋਏ ਸੀ?
ਜੀ ਬਿਲਕੁਲ ਜੀ, ਮੈਂ ਸਿੰਦੇ ਕੇਸ ਵੀ ਦੋ ਸਾਲ ਕਟਾ ਕੇ, ਦੋ ਤਿੰਨ ਸਾਲ ਕਟਾ ਕੇ ਰੱਖੇ ਨੇ, ਅਤੇ ਫਿਰ ਮੈਂ ਪੱਗ ਨਹੀਂ ਕਦੇ ਲਾਈ ਸਿਰ ਤੋਂ, ਪੱਗ ਮੈਂ ਕਦੇ ਨਹੀਂ ਉਤਾਰੀ।
ਹਾਂ ਹਾਂ ਅੱਛਾ, ਪੱਗ ਬੰਨ੍ਹਦੇ ਸੀ। ਹਾਂ
ਅਤੇ ਫਿਰ ਮੇਰੇ ਮਨ 'ਚ ਆਇਆ ਕੋਈ ਕਿਉਂ ਨਾ ਆ ਵੀ ਆਪਾਂ ਇਸ ਪਾਸੇ ਨੂੰ ਜੇ ਮਤਲਬ ਕੋਈ ਕਿੰਨਾ ਟਾਈਮ ਵੀ ਆਪਣੇ ਕੋਲ ਬਚਿਆ ਹੈ, ਇਹਨੂੰ ਸਹੀ ਪਾਸੇ ਲਾਇਆ ਜਾਵੇ।
ਹਾਂ
ਅਤੇ ਮੈਂ ਉਹਨਾਂ ਦਿਨਾਂ ਵਿੱਚ ਮੈਂ ਕੁਛ,
ਅੱਛਾ, ਨਹੀਂ ਨਹੀਂ, ਦੁਬਾਰਾ ਦੱਸਿਓ, ਤੁਹਾਨੂੰ ਕੀ ਲੱਗਿਆ ਵੀ ਦੁਨੀਆ ਖਤਮ ਹੋਣ ਵਾਲੀ ਹੈ?
ਹਾਂਜੀ ਬਸ ਬਾਈ ਮੈਂ ਪਰਮਾਤਮਾ ਡਰ ਕੇ ਕਹਿੰਦਾ, ਇੱਕ ਤਰ੍ਹਾਂ ਨਾਲ ਇਹ ਹੁੰਦਾ ਸੀ ਵੀ ਆਪਣੇ ਘਰੋਂ ਬਾਹਰ ਨਿਕਲਣਾ ਔਖਾ ਹੋਇਆ ਸੀ, ਬਾਹਰ ਨਿਕਲਦੇ ਪੁਲਿਸ ਡੰਡੇ ਮਾਰਦੀ ਸੀ, ਤੁਸੀਂ ਸੁਣਿਆ ਹੋਣਾ, ਅਤੇ ਅੰਦਰ ਬੈਠਦੇ ਸੀ ਟੀ ਵੀ 'ਤੇ ਚੌਵੀ ਘੰਟੇ ਕਰੋਨਾ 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 ਚੱਲਦਾ ਸੀ।
ਹਾਂ। ਅੱਛਾ। ਹਾਂ ਹਾਂ ਅੱਛਾ।
ਅਤੇ ਉਹ ਚੀਜ਼ ਨੂੰ ਦੇਖ ਕੇ ਹਰ ਬੰਦੇ ਦਾ ਜਿਹੜਾ ਡੀਮੋਟੀਵੇਟ ਬੰਦਾ ਹੋ ਰਿਹਾ ਸੀ, ਅਤੇ ਫਿਰ ਆਪਾਂ ਡੀਮੋਟੀਵੇਸ਼ਨ ਨੂੰ ਆਪਣੇ ਆਪ ਪਰਮਾਤਮਾ ਨੇ ਲੜ ਲਾਇਆ ਅਤੇ ਪਰਮਾਤਮਾ ਦੀ ਬੰਦਗੀ ਵੀ ਕੀਤੀ, ਪਾਠ ਵਗੈਰਾ ਕਰਨ ਲੱਗੇ, ਨਿਤਨੇਮ ਦੇ ਨਾਲ ਜੁੜੇ।
ਹਾਂ
ਫਿਰ ਉਸ ਤੋਂ ਬਾਅਦ ਜਦੋਂ ਕਰੋਨਾ ਖਤਮ ਹੋਇਆ, ਮੈਂ ਦੋ ਹਜ਼ਾਰ ਇੱਕੀ ਦੇ ਵਿੱਚ ਜਾ ਕੇ ਹਰਿਮੰਦਰ ਸਾਹਿਬ ਜਾ ਕੇ, ਮੇਰਾ ਪਰਿਵਾਰ, ਮੇਰੀ ਵਾਈਫ ਅਤੇ ਮੈਂ ਦੋਵੇਂ ਸੀ, ਅੰਮ੍ਰਿਤ ਛਕ ਕੇ ਆਏ।
ਅੱਛਾ ਜੀ।
ਹਾਂਜੀ, ਉਸ ਤੋਂ ਬਾਅਦ ਫਿਰ ਇਹ ਉਹਨਾਂ ਦਿਨਾਂ 'ਚ ਮੈਂ ਕੁਝ ਗੀਤ ਵੀ ਲਿਖੇ, ਚੰਗੀਆਂ ਗੱਲਾਂ ਵੀ ਲਿਖੀਆਂ ਅਤੇ ਫਿਰ ਗੁਰਬਾਣੀ ਨਾਲ ਵੀ ਜੁੜੇ ਰਹੇ ਹਾਂ।
ਅੱਛਾ, ਇਹ ਉਦੋਂ ਹੀ ਸਟਾਰਟ ਹੋਏ ਗੀਤ ਲਿਖਣੇ?
ਹਾਂਜੀ, ਉਦੋਂ ਹੀ ਲਿਖਦਾ ਸੀ ਮੈਂ।
ਅੱਛਾ।
ਪਹਿਲਾਂ ਕੁਛ ਹੋਰ ਲਿਖਦਾ ਸੀ, ਜੋ ਚੱਲਦਾ ਸੀ ਪਹਿਲਾਂ ਉਹ ਲਿਖਦਾ ਸੀ, ਪਰ ਮੈਂ ਉਹ ਫਿਰ ਸਾਰਾ ਕੁਝ ਚੱਕ ਕੇ ਆਪਣਾ ਸਾਈਡ 'ਤੇ ਕਰਤਾ ਜੀ।
ਅੱਛਾ ਜੀ। ਅੱਛਾ ਜੀ।
ਉਸ ਤੋਂ ਬਾਅਦ
ਅੱਛਾ, ਪਹਿਲਾਂ ਪਹਿਲਾਂ ਦੂਜੇ ਗੀਤ ਜਿੱਦਾਂ ਕੁੜੀ ਮੁੰਡੇ ਦੀ ਆਸ਼ਕੀ ਬਾਰੇ ਹੈ।
ਹਾਂਜੀ ਹਾਂਜੀ, ਇਹ ਚੀਜ਼ਾਂ ਰੋਮਾਂਟਿਕ ਗਾਣੇ ਕਹਿੰਦੇ ਲਿਖਣੇ, ਇਹ ਚੀਜ਼ਾਂ ਲਿਖੀਆਂ ਮੈਂ, ਪਰ ਮੈਂ ਉਹ ਸਾਰਾ ਕੁਛ ਆਪਣੇ ਡਿਲੀਟ ਕਰਕੇ ਸਾਈਡ 'ਤੇ ਰੱਖਤਾ ਅਤੇ ਫਿਰ ਮੈਂ ਇਸ ਪਾਸੇ ਨੂੰ ਲੈ ਆਪਣਾ ਵੀ ਇਹੀ ਕੁਛ ਕਰਨਾ ਬਸ।
ਅੱਛਾ।
ਅਤੇ ਹੁਣ ਮੇਰੇ ਯਾਰ ਦੋਸਤ ਵੀ ਕਹਿੰਦੇ ਕਹਿੰਦੇ ਭਾਜੀ ਯਾਰ ਤੁਸੀਂ ਵਧੀਆ ਗਾਉਂਦੇ ਹੋ, ਤੁਸੀਂ ਕਿਉਂ ਨਾ ਇਸ ਪਾਸੇ ਨੂੰ ਲੱਗੋ?
ਅੱਛਾ, ਹੁਣ ਤੁਹਾਡਾ ਹਾਂ
ਮੈਂ ਕਿਹਾ ਨਹੀਂ ਬਈ, ਉਹ ਪਰਮਾਤਮਾ ਨੇ ਦੇਣਾ ਇਸੇ ਵਿੱਚ ਦੇ ਦੇਣਾ, ਨਹੀਂ ਦੇਣਾ ਤਾਂ ਰੋਟੀ ਤਾਂ ਆਪਾਂ ਖਾ ਹੀ ਰਹੇ ਹਾਂ।
ਹਾਂ। ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ, ਤੇ ਸਾਡੀ ਦਿਲ ਤੋਂ ਦੁਆਵਾਂ ਜੀ, ਜਿਹੜੇ ਤੁਸੀਂ ਗੀਤ ਬਣਾ ਰਹੇ ਹੋ ਉਹਦੇ ਨਾਲ ਜਿਹੜੀ ਨਵੀਂ ਜਨਰੇਸ਼ਨ ਹੈ ਉਹ ਇਹ ਤੋਂ ਲਾਹਾ ਲਵੇ ਤੇ ਨਾਲ ਜੁੜੇ ਸਾਰੇ। ਸਾਡੇ ਨਾਲ ਗੱਲਬਾਤ ਕਰਨ ਦੇ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।